ਰਾਮਪੁਰਾ ਫੂਲ ਸੂਏ ਤੇ ਦੇਖ ਲਓ ਤੁਸੀਂ, ਸਾਰੇ ਹੀ ਪ੍ਰਵਾਸੀਆਂ ਦੀਆਂ ਰੇਹੜੀਆਂ ਨੇ। ਆਹ ਦੇਖੋ, ਇੱਕ ਆ ਜਾ ਰਿਹਾ। ਮਤਲਬ ਪੰਜਾਬੀ ਕੰਮ ਕਰਨ ਦੇ ਵਿੱਚ ਕਿਉਂ ਸ਼ਰਮ ਮੰਨਦੇ ਨੇ, ਜਾਂ ਲੱਗਦਾ ਕਿ ਸੂਏ ਤੇ ਸਾਰੇ ਹੀ ਰੇਹੜੀਆਂ ਪ੍ਰਵਾਸੀਆਂ ਦੀਆਂ ਖੜ੍ਹੀਆਂ ਨੇ, ਸਾਥੋਂ ਕੌਣ ਸਮਾਨ ਖਰੀਦੂਗਾ? ਇਸ ਤਰ੍ਹਾਂ ਦੀ ਸੋਚ ਨਾ ਰੱਖੋ, ਕੰਮ ਕਰੋ, ਲੋਕ ਵੀ ਸਪੋਰਟ ਕਰਨਗੇ। ਪੰਜਾਬੀਆਂ ਦੀ ਇਹੀ ਘਾਟ ਹੈ, ਕੰਮ ਕਰਨ ਤੋਂ ਬਹੁਤ ਸ਼ਰਮਾਉਂਦੇ ਨੇ। ਆਹ ਦੇਖੋ, ਸਾਰੀਆਂ ਕੇਲੇ ਦੀਆਂ ਰੇਹੜੀਆਂ ਲਾ ਲਓ, ਹੋਰ ਫਲ ਫਰੂਟਾਂ ਦੀਆਂ, ਸਬਜ਼ੀ ਦੀਆਂ, ਸਾਰੀਆਂ ਰੇਹੜੀਆਂ ਇੱਥੇ ਪ੍ਰਵਾਸੀਆਂ ਦੀਆਂ ਖੜ੍ਹੀਆਂ ਨੇ। ਹੋਰ ਜਿਹੜੀ ਵੱਡੀ ਗੱਲ ਕਿ ਜਿਹੜਾ ਇਹ ਉਹ ਗੰਦੀ ਜਿਹੀ ਚੀਜ਼ ਖਾਂਦੇ ਨੇ, ਥੁੱਕਦੇ ਰਹਿੰਦੇ ਨੇ, ਐਡੀ ਦੂਰ ਤੱਕ ਉਹਦੀ ਸਮੈਲ ਜਾਂਦੀ ਹੈ। ਆਹ ਤਮਾਕੂ ਪੀ ਰਿਹਾ ਸੀ ਇੱਥੇ ਆਪਦਾ, ਬੀੜੀ ਪੀ ਰਿਹਾ ਸੀ ਕਿਹੜਾ ਬੰਦਾ। ਆਹ ਦੇਖੋ, ਆਹ ਸਾਰੀਆਂ ਰੇਹੜੀਆਂ। ਕੀ ਪੰਜਾਬੀਆਂ ਨੂੰ ਚਾਹੀਦਾ ਕਿ ਪਹਿਲ ਕਰਨੀ ਚਾਹੀਦੀ ਹੈ, ਤੁਸੀਂ ਕੰਮ ਕਰੋ, ਲੋਕ ਵੀ ਤੁਹਾਡੀ ਸਪੋਰਟ ਕਰਨਗੇ, ਪੰਜਾਬੀ ਪੰਜਾਬੀ ਦੇ ਨਾਲ ਖੜ੍ਹਨਗੇ। ਚਲੋ ਪ੍ਰਵਾਸੀਆਂ ਦੀ ਵੀ ਆ, ਉਹ ਆਪਦੀ ਮਿਹਨਤ ਕਰ ਰਹੇ ਆ, ਪਰ ਜਿਹੜੀ ਇਹ ਚੀਜ਼ ਖਾਂਦੇ ਆ, ਥੁੱਕਦੇ ਆ, ਉਹ ਚੀਜ਼ ਗਲਤ ਹੈ।